ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ, ਉਮੀਦ ਹੈ ਜੀ ਸਾਰੇ ਠੀਕ ਠਾਕ ਹੋਵੋਗੇ ਜੀ। ਸਵਾਗਤ ਹੈ ਤੁਹਾਡਾ ਸਾਰਿਆਂ ਦਾ ਚੈਨਲ Kuldeep Vlogs ਤੇ। ਤੇ ਅੱਜ ਆਪਾਂ ਤੁਹਾਨੂੰ ਦੱਸਾਂਗੇ ਜੀ ਸਪੈਸ਼ਲ ਸਮੋਸੇ ਬਣਾਉਣੇ। ਤੇ ਆਹ ਦੇਖੋ ਜੀ, ਆਪਾਂ ਸਮਾਨ ਸਾਰਾ ਤਿਆਰ ਕਰ ਲਿਆ। ਆਲੂ ਆਪਾਂ ਉਬਾਲ ਕੇ ਰੱਖ ਲਏ ਸੀ ਛੋਟੇ ਛੋਟੇ ਪੀਸ ਕਰਕੇ, ਤੇ ਮਟਰ ਰੱਖ ਲਏ ਆਪਾਂ ਉਬਾਲ ਕੇ। ਆਪਣੇ ਕੋਲੇ ਹਰੇ ਮਟਰ ਹੈ ਨਹੀਂ ਸੀਗੇ ਅੱਜ, ਤੇ ਆਪਾਂ ਸੁੱਕੇ ਮਟਰ ਉਬਾਲ ਲਏ ਘਰ ਦੇ। ਤੇ ਇੱਕ ਆ ਇਹ ਤਾਂ ਬਾਅਦ ਚ ਪਾਵਾਂਗੇ ਜੀ। ਆ ਹਰੀ ਮਿਰਚ ਤਿਆਰ ਕਰ ਲਈ, ਤੇ ਕੜਾਹੀ ਦੇ ਵਿੱਚ ਆਪਾਂ ਘਿਓ ਗਰਮ ਹੋਣ ਲਈ ਰੱਖਤਾ, ਤੇ ਥੋੜਾ ਜਿਹਾ ਇਹਨੂੰ ਗਰਮ ਹੋ ਜਾਣ ਦਿਓ। ਤੇ ਫਿਰ ਆਪਾਂ ਇਹਦੇ ਵਿੱਚ ਪਾਵਾਂਗੇ ਥੋੜਾ ਜਿਹਾ ਜੀਰਾ। ਜੀਰਾ ਆਪਾਂ ਆਪਦੇ ਸਵਾਦ ਅਨੁਸਾਰ ਪਾ ਦਿੰਦੇ ਆ। ਤੇ ਇੱਕ ਜੀ, ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਤੇ ਵੀਡੀਓ ਨੂੰ ਲਾਈਕ ਕਰ ਦਿਓ, ਜੇ ਚੰਗੀ ਲੱਗੇ ਤਾਂ ਅੱਗੇ ਵੱਧ ਤੋਂ ਵੱਧ ਸ਼ੇਅਰ ਕਰ ਲਿਓ। ਤੇ ਆਪਾਂ ਅਗਾਂਹ ਨੂੰ ਵੀ ਤੁਹਾਨੂੰ ਵਧੀਆ ਵਧੀਆ ਚੀਜ਼ਾਂ ਬਣਾਉਣੀਆਂ ਦੱਸਾਂਗੇ। ਤੇ ਲਓ ਜੀ, ਤੇਲ ਆਪਣਾ ਗਰਮ ਆ ਘਿਓ, ਤੇ ਹੁਣ ਆਪਾਂ ਥੋੜਾ ਜਿਹਾ ਜੀਰਾ ਪਾ ਦਿੰਨੇ ਆ, ਤੇ ਹਲਕਾ ਜਿਹਾ ਇਹਨੂੰ ਬਰਾਊਨ ਕਰਨਾ ਬਸ ਆਪਾਂ ਇਸ ਤਰ੍ਹਾਂ, ਜ਼ਿਆਦਾ ਨਹੀਂ ਕਰਨਾ, ਬਸ ਹਲਕਾ ਜਿਹਾ ਹੀ ਕਰਨਾ। ਤੇ ਆਪਾਂ ਹਰੀ ਮਿਰਚ ਰੱਖੀ ਸੀ ਇੰਨੀ ਕੁ ਕੱਟ ਕੇ। ਆਪਾਂ ਤੁਹਾਨੂੰ ਆਸਾਨ ਜਿਹਾ ਤਰੀਕਾ ਦੱਸਾਂਗੇ ਵਧੀਆ ਤੇ ਬਹੁਤ ਹੀ ਸਵਾਦ ਬਣਦੇ ਆ। ਇੱਕ ਵਾਰ ਜ਼ਰੂਰ ਤੁਸੀਂ ਵੀ ਟਰਾਈ ਕਰਕੇ ਜ਼ਰੂਰ ਦੇਖਿਓ। ਤੇ ਹਲਕੀ ਜਿਹੀ ਆਪਾਂ ਬਸ ਮਿਰਚ ਭੁੰਨਣੀ ਹੈ ਜੀ, ਜ਼ਿਆਦਾ ਨਹੀਂ। ਤੇ ਹੁਣ ਆਪਾਂ ਇਹਦੇ ਵਿੱਚ ਹੀ ਵੀ ਇਹ ਆਲੂ ਪਾ ਲੈਣੇ ਉਬਾਲ ਕੀਤੇ ਵੇ। ਤੇ ਇਹ ਆਪਾਂ ਨਿੱਕੇ ਨਿੱਕੇ ਪੀਸ ਕੱਟ ਲਏ ਸੀਗੇ, ਤੇ ਇਹਨਾਂ ਨੂੰ ਨਾ ਆਪਾਂ ਕੜਛੀ ਦੀ ਮਦਦ ਨਾਲ ਹੀ ਇਸ ਤਰ੍ਹਾਂ। ਹਲਦੀ ਆਪਾਂ ਥੋੜੀ ਜਿਹੀ ਪਾ ਲਈ, ਤੇ ਥੋੜੀ ਜਿਹੀ ਆਪਾਂ ਪਾਵਾਂਗੇ ਲਾਲ ਮਿਰਚ ਘਰ ਦੀ ਪੀਸੀ ਹੋਈ ਵੀ, ਤੇ ਸਵਾਦ ਅਨੁਸਾਰ ਆਪਾਂ ਪਾ ਲਾਂਗੇ ਨਮਕ ਇਹਦੇ ਵਿੱਚ, ਥੋੜਾ ਜਿਹਾ ਹੋਰ ਪਾਉਂਦੇ ਆ। ਤੇ ਹੁਣ ਆਪਾਂ ਇਹਨੂੰ ਭੁੰਨ ਲਾਂਗੇ ਹਲਕਾ ਜਿਹਾ, ਕਿਉਂਕਿ ਜ਼ਿਆਦਾ ਆਪਾਂ ਭੁੰਨ ਵੀ ਨਹੀਂ ਸਕਦੇ, ਫਿਰ ਆਪਣੇ ਆਲੂ ਥੱਲੇ ਲੱਗਣ ਲੱਗ ਜਾਣਗੇ। ਤੇ ਹੁਣ ਆਪਾਂ ਇਹਦੇ ਵਿੱਚ ਹੀ ਆਹ ਮਟਰ ਮਿਕਸ ਕਰ ਦੇਣੇ ਆ। ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਮਸਾਲੇ ਨੂੰ ਮਿਕਸ ਕਰ ਲੈਣਾ। ਤੇ ਜਿੰਨੇ ਚਿਰ 'ਚ ਇਹ ਆਪਣਾ ਬਣ ਕੇ ਬਸ ਠੰਡਾ ਹੁੰਦਾ, ਤੇ ਓਨਾ ਟਾਈਮ ਆਪਾਂ ਗੁੰਨ ਲੈਂਦੇ ਹਾਂ ਜੀ ਆਟਾ ਮੈਦੇ ਦਾ, ਸਮੋਸਿਆਂ ਦਾ ਮੈਦਾ। ਤੇ ਫਿਰ ਉਹਦੇ ਵਿੱਚ ਆਪਾਂ ਕੀ ਕੀ ਪਾਉਣਾ, ਤੇ ਇੱਕ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਸਪੈਸ਼ਲ ਚੀਜ਼, ਤੇ ਉਹ ਵੀ ਆਪਾਂ ਤੁਹਾਨੂੰ ਦੱਸਾਂਗੇ।
ਲਓ ਜੀ, ਇਹ ਤਾਂ ਹੋ ਗਿਆ ਤਿਆਰ ਆਪਣਾ ਮਸਾਲਾ। ਤੇ ਹੁਣ ਆਪਾਂ ਗੁੰਨਦੇ ਆਟਾ ਤੇ ਤੁਹਾਨੂੰ ਉਹ ਦਿਖਾਉਂਦੇ ਆ। ਲਓ ਵੀ ਆਪਾਂ ਮੈਦਾ ਛਾਣ ਲਿਆ ਦੋ ਕੌਲੀਆਂ, ਜਿੰਨਾ ਆਪਾਂ ਨੂੰ ਚਾਹੀਦਾ ਸੀ। ਇਹ ਤੁਸੀਂ ਆਪਾਂ ਵੀ ਹਿਸਾਬ ਨਾਲ ਲੈ ਸਕਦੇ ਆ ਵੀ ਜਿੰਨੇ ਆਪਾਂ ਸਮੋਸੇ ਬਣਾਉਣੇ ਉਸ ਹਿਸਾਬ ਨਾਲ। ਤੇ ਥੋੜਾ ਜਿਹਾ ਪਾਵਾਂਗੇ ਇਹਦੇ ਵਿੱਚ ਨਮਕ ਆਪਾਂ, ਤੇ ਥੋੜੀ ਜਿਹੀ ਆਪਾਂ ਜਮੈਣ ਪਾਉਣੀ ਹੈ ਇਹਦੇ ਵਿੱਚ। ਨੇੜੇ ਦਿਖਾ ਦਿਓ ਜਵੈਣ। ਤੇ ਜਵੈਣ ਨੂੰ ਐ ਸਿੱਧਾ ਹੀ ਨਹੀਂ ਵਿੱਚ ਪਾਉਣਾ, ਇਹਨੂੰ ਇਸ ਤਰ੍ਹਾਂ ਹੱਥ ਨਾਲ ਮਲ ਕੇ ਨਾ ਇਸ ਤਰ੍ਹਾਂ ਚੰਗੀ ਤਰ੍ਹਾਂ, ਤੇ ਆਪਾਂ ਥੋੜੀ ਜਿਹੀ ਜਵੈਣ ਪਾ ਦੇਣੀ ਆ। ਤੇ ਹੁਣ ਆਪਾਂ ਇਹਨੂੰ ਮਾੜਾ ਜਿਹਾ ਮਿਕਸ ਕਰਕੇ ਰਲਾ ਕੇ ਤੇ ਥੋੜਾ ਜਿਹਾ ਆਪਾਂ ਘਿਓ ਪਾ ਦਾਂਗੇ। ਤੇ ਘਿਓ ਆਪਾਂ ਨਾ ਗਰਮ ਕਰਕੇ ਪਾਉਣਾ, ਵੀ ਠੰਡਾ ਘਿਓ ਨਹੀਂ ਪਾਉਣਾਗਾ, ਗਰਮ ਘਿਓ ਪਾਉਣਾ ਇਹਦੇ ਵਿੱਚ। ਤੇ ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਤੇ ਘਿਓ ਨੂੰ ਨਾ ਪਾਣੀ ਪਾਉਣ ਤੋਂ ਪਹਿਲਾਂ ਚੰਗੀ ਤਰ੍ਹਾਂ ਮਿਕਸ ਕਰਨਾ, ਵੀ ਜਿੰਨਾ ਜਿੰਨਾ ਚਿਰ ਵੀ ਆਪਣੇ ਆਟੇ ਦੇ ਐ ਮੁੱਠ ਜੀ ਨਾ ਵੱਜਣ ਲੱਗ ਜੇ। ਦਿਖਾਉਣੇ ਆ ਤੁਹਾਨੂੰ ਵੀ ਇਸ ਤਰ੍ਹਾਂ ਲਾ ਕੇ ਨਾ। ਆਹ ਦੇਖੋ, ਆਹ ਦੇਖੋ ਹੁਣ ਆਪਣਾ ਘਿਓ ਰਲ ਗਿਆ ਜਮਾਂ ਚੰਗੀ ਤਰ੍ਹਾਂ। ਆਹ ਦੇਖੋ ਇਸ ਤਰ੍ਹਾਂ ਥੋੜਾ ਜਿਹਾ ਘਿਓ ਹੋਰ ਪਾਵਾਂਗੇ ਆਪਾਂ। ਇਸ ਤਰ੍ਹਾਂ ਚੰਗੀ ਤਰ੍ਹਾਂ ਮਿਕਸ ਕਰਨਾ ਘਿਓ ਨੂੰ। ਤੇ ਤੇਲ ਆਪਾਂ ਉਧਰ ਗਰਮ ਹੋਣ ਲਈ ਰੱਖਤਾ ਥੋੜਾ ਜਿਹਾ। ਆਹ ਦੇਖੋ ਹੁਣ ਵਧੀਆ ਬਣ ਗਿਆ ਨਾ। ਵੇਖੋ ਤਾਂ ਹੋ ਗਿਆ ਮਿਕਸ। ਆਹ ਵੇਖੋ ਜੁੜਨ ਜੇ ਲੱਗ ਗਿਆ ਨਾ ਆਟਾ। ਤੇ ਹੁਣ ਆਪਾਂ ਇਹਦੇ 'ਚ ਪਾਣੀ ਪਾਵਾਂਗੇ। ਤੇ ਪਾਣੀ ਆਪਾਂ ਥੋੜਾ ਥੋੜਾ ਪਾ ਕੇ ਵੀ ਹਲਕਾ ਹਲਕਾ ਪਾ ਕੇ ਫਿਰ ਮਿਕਸ ਕਰਨਾ, ਇੱਕਦਮ ਨਹੀਂ ਆਪਾਂ ਪਾਣੀ ਪਾਉਣਾ। ਤੇ ਵੀਡੀਓ ਨੂੰ ਫੁੱਲ ਦੇਖਿਆ ਕਰੋ ਜੀ, ਫੇਰ ਹੀ ਪਤਾ ਲੱਗਦਾ ਹਨਾ ਚੀਜ਼ ਦਾ। ਫਿਰ ਜਦੋਂ ਆਪਾਂ ਸਕਿੱਪ ਕਰ ਕਰ ਵੇਖਦੇ ਆ ਨਾ, ਫਿਰ ਆਪਾਂ ਨੂੰ ਪੂਰਾ ਪਤਾ ਨਹੀਂ ਲੱਗਦਾ ਗਾ। ਤੇ ਜਿਨ੍ਹਾਂ ਨੇ ਇੱਥੋਂ ਤੱਕ ਵੀਡੀਓ ਵਾਚ ਕਰ ਲਈ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ। ਤੇ ਜਿਨ੍ਹਾਂ ਨੇ ਨਹੀਂ ਕੀਤੀ ਉਹਨਾਂ ਦਾ ਵੀ ਧੰਨਵਾਦ ਜਿੱਥੋਂ ਤੱਕ ਦੇਖੀ। ਤੇ ਜ਼ਰੂਰ ਵੀ ਪੂਰੀ ਵੀਡੀਓ ਦੇਖਿਆ ਕਰੋ ਜੀ। ਆਹ ਲਓ ਜੀ, ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਇਸ ਤਰ੍ਹਾਂ ਮਿਕਸ ਕਰ ਲਈਏ। ਗੁੰਨ ਕੇ ਆਪਾਂ ਸਾਰਾ ਤਿਆਰ ਕਰਕੇ ਤੁਹਾਨੂੰ ਦਿਖਾਉਣੇ ਆ। ਬਸ ਇਹਨੂੰ ਹਲਕਾ ਹਲਕਾ ਪਾਣੀ ਪਾ ਕੇ ਆਪਾਂ ਇਹ ਦਿਖਾਈ ਬਣਾਈ ਚੱਲਾਂਗੇ ਆਟੇ ਨੂੰ।
ਕਿ ਆਪਾਂ ਰੱਖਤਾ ਸੀ ਮੈਦਾ ਤਿਆਰ ਕਰਕੇ, ਤੇ ਆਪਾਂ ਪੰਦਰਾਂ ਵੀਹ ਮਿੰਟ ਲਈ ਢੱਕ ਕੇ ਰੱਖਤਾ ਸੀਗਾ। ਤੇ ਦੇਖੋ ਬਹੁਤ ਵਧੀਆ ਬਣ ਗਿਆ, ਸੌਫਟ ਸੌਫਟ। ਤੇ ਇੱਕ ਨੇ ਇਹਨੂੰ ਜ਼ਿਆਦਾ ਸਖਤ ਨਹੀਂ ਗੁੰਨਣਾ ਆਪਾਂ, ਵੀ ਨਰਮ ਰੱਖਣਾਗਾ। ਤੇ ਇਹ ਹੋ ਗਿਆ ਤਿਆਰ। ਤੇ ਹੁਣ ਆਪਾਂ ਪਾਉਣੇ ਆ, ਵੇਖੋ ਜੀ, ਮਸਾਲੇ ਵਿੱਚ ਜਿਹੜੀ ਤੁਹਾਨੂੰ ਕਿਹਾ ਸੀ ਸਪੈਸ਼ਲ ਚੀਜ਼। ਤੇ ਇਹ ਆਪਾਂ ਰੱਖੇ ਸੀ ਇੱਥੇ ਕਾਜੂ ਕੱਟ ਕੇ ਛੋਟੇ ਛੋਟੇ ਕਰਕੇ, ਤੇ ਆਪਾਂ ਇਹ ਮਿਕਸ ਕਰ ਲਾਂਗੇ ਇਹਦੇ ਵਿੱਚ। ਇਹਦਾ ਬਹੁਤ ਵਧੀਆ ਅਲੱਗ ਹੀ ਟੇਸਟ ਆਉਂਦਾ ਗਾ, ਤੇ ਇਹ ਵੀ ਜ਼ਰੂਰ ਪਾਇਆ ਕਰੋ। ਪਨੀਰ ਵੀ ਪਾ ਸਕਦੇ ਆਪਾਂ ਜੇ ਪਾਉਣਾ ਹੋਵੇ, ਤੇ ਨਹੀਂ ਇਹਨੂੰ ਵੀ ਪਾ ਕੇ ਆਪਾਂ ਮਿਕਸ ਕਰਕੇ ਨਾ ਜੇ ਪਾਵਾਂਗੇ ਬਹੁਤ ਵਧੀਆ ਟੇਸਟ ਆਉਂਦਾ ਇਹਦਾ ਵੀ। ਲਓ ਜੀ, ਤੇ ਹੁਣ ਆਪਾਂ ਤੁਹਾਨੂੰ ਬਣਾਉਣੇ ਸਮੋਸੇ। ਆਟਾ ਤਿਆਰ ਆਪਾਂ ਨੂੰ, ਤੇ ਹੁਣ ਵੇਲ ਕੇ ਤੇ ਬਣਾ ਕੇ ਦਿਖਾਉਂਦੇ ਆ ਤੁਹਾਨੂੰ। ਲਓ ਜੀ, ਹੁਣ ਆਪਾਂ ਨਾ ਐ ਇੱਕ ਵੇਲ ਕੇ ਰੋਟੀ, ਲੰਮੀ ਰੋਟੀ ਵੇਲਣੀ ਐ ਇਸ ਲੋਟ, ਗੋਲ ਨਹੀਂ ਵੇਲਣੀ, ਲੰਮੀ ਐ ਇਸ ਲੋਟ। ਤੇ ਇਹਨੂੰ ਵਿਚਾਲਿਓਂ ਐ ਕੱਟ ਲੈਣਾ, ਕੱਟ ਕੇ ਤੇ ਇਹਨੂੰ ਇਸ ਤਰ੍ਹਾਂ ਇਸ ਲੋਟ ਹੱਥ ਤੇ ਰੱਖ ਕੇ ਤੇ ਪਾਣੀ ਨਾ ਐ ਆਪਾਂ ਉਂਗਲ ਦੇ ਨਾਲ ਇਸ ਤਰ੍ਹਾਂ ਚਾਰ ਚਫੇਰੇ ਲਾ ਲੈਣਾ ਇਸ ਤਰ੍ਹਾਂ। ਤੇ ਫਿਰ ਇਹਨੂੰ ਇਸ ਤਰ੍ਹਾਂ ਰੱਖ ਲੈਣਾ, ਫਿਰ ਇਸ ਤਰ੍ਹਾਂ ਐ ਉੱਪਰ ਦੀ ਅੱਧਾ ਅੱਧਾ ਇੰਚ ਮੋੜ ਦੇਣਾ ਵੀ ਦੂਸਰਾ ਲੜ, ਤੇ ਇਸ ਤਰ੍ਹਾਂ ਰੱਖ ਲੈਣਾ। ਹਾਂ, ਇਹਨੂੰ ਐ ਚੰਗੀ ਤਰ੍ਹਾਂ ਨੱਪ ਦੇਣਾ, ਪਾਣੀ ਲਾ ਕੇ ਮੋੜਨਾ ਜੀ ਲਾੜੇ ਦਾ, ਫਿਰ ਖੁੱਲਦਾ ਨਹੀਂ ਵਿੱਚ ਵੀ ਜਾ ਕੇ ਤੇਲ ਦੇ। ਤੇ ਇਸ ਤਰ੍ਹਾਂ ਬਣ ਗਿਆ ਨਾ ਦੇਖੋ। ਤੇ ਆਪਾਂ ਥੋੜੇ ਜਿਹੇ ਛੋਟੇ ਬਣਾਏ ਆ, ਤੇ ਬਾਕੀ ਜੇ ਆਪਾਂ ਵੱਡੇ ਬਣਾਉਣੇ ਆ ਤਾਂ ਆਪਾਂ ਹਿਸਾਬ ਨਾਲ ਵੀ ਵੱਡਾ ਪੇੜਾ ਵੀ ਕਰ ਸਕਦੇ ਆ। ਤੇ ਇਸ ਤਰ੍ਹਾਂ ਆਪਾਂ ਮਸਾਲਾ ਭਰ ਦਾਂਗੇ ਇਹਦੇ ਵਿੱਚ ਥੱਲੇ ਤਿੱਕਰ। ਚਮਚ ਨਾਲ ਵੀ ਭਰ ਸਕਦੇ ਆ, ਚਮਚ ਨਾਲ ਇਹ ਨਾ ਥੱਲੇ ਜੇ ਨੂੰ ਨਹੀਂ ਵੀ ਮਸਾਲਾ ਹੁੰਦਾਗਾ, ਫਿਰ ਇੱਥੋਂ ਜੇ ਖਾਲੀ ਰਹਿ ਜਾਂਦਾ। ਵੀ ਜੇ ਆਪਾਂ ਹੱਥ ਨਾਲ ਭਰਦੇ ਆ ਉਂਗਲਾਂ ਨਾਲ ਤੇ ਐ ਨੱਪ ਕੇ ਜੀ ਭਰਿਆ ਜਾਂਦਾ। ਆਹ ਦੇਖੋ, ਤੇ ਹੁਣ ਆਪਾਂ ਇਹਦੇ ਵੀ ਇੱਥੇ ਇਸ ਤਰ੍ਹਾਂ ਐ ਪਾਣੀ ਲਾ ਲੈਣਾ ਵਿਚਲੇ ਪਾਸੇ, ਤੇ ਫਿਰ ਆਪਾਂ ਇਸ ਨੂੰ ਇਸ ਤਰ੍ਹਾਂ ਨੱਪ ਦੇਣਾ, ਫਿਰ ਖੁੱਲਦਾ ਨਹੀਂ ਇਹ ਤੇਲ ਦੇ ਵਿੱਚ ਜਾ ਕੇ ਇਸ ਤਰ੍ਹਾਂ। ਆਹ ਦੇਖੋ, ਇੱਥੋਂ ਤੱਕ ਭਰ ਗਿਆ ਨਾ ਪੂਰਾ। ਹਾਂ, ਤੇ ਆਪਾਂ ਬਣਾਏ ਆ ਜੀ ਥੋੜੇ ਜਿਹੇ ਛੋਟੇ, ਜ਼ਿਆਦਾ ਵੱਡੇ ਨਹੀਂ ਬਣਾਏ। ਤੇ ਇੱਕ ਹੋਰ ਤੁਹਾਨੂੰ ਐ ਬਣਾ ਕੇ ਦਿਖਾ ਦਿੰਨੇ ਆ, ਇਸ ਤਰ੍ਹਾਂ ਹੀ ਐ ਕਰ ਲੈਣਾ ਜੀ। ਫਿਰ ਫਿਰ ਆਪਾਂ ਅੱਧਾ ਅੱਧਾ ਇੰਚ ਉੱਪਰ ਦੀ ਲੜ ਮੋੜ ਦੇਣਾ ਇਸ ਤਰ੍ਹਾਂ ਚੰਗੀ ਤਰ੍ਹਾਂ ਨੱਪ ਕੇ, ਤੇ ਆਪਾਂ ਇਹਦੇ ਵਿੱਚ ਫੇਰ ਮਸਾਲਾ ਭਰ ਲੈਣਾ। ਤੇ ਵੱਡਾ ਛੋਟਾ ਬਣਾਉਣਾ ਉਹ ਆਪਾਂ ਤੁਹਾਨੂੰ ਅੱਗੇ ਵੀ। ਲਓ ਜੀ, ਤੇਲ ਆਪਣਾ ਗਰਮ ਹੋ ਗਿਆ। ਤੇਲ ਨਾ ਆਪਾਂ ਜ਼ਿਆਦਾ ਨਹੀਂ ਗਰਮ ਕਰਨਾ, ਵੀ ਮੀਡੀਅਮ ਜਿਹਾ ਰੱਖਣਾ ਗਾ, ਕਿਉਂਕਿ ਜ਼ਿਆਦਾ ਤੇਲ ਗਰਮ ਦੇ ਵਿੱਚ ਇਹ ਖਰਾਬ ਹੋ ਜਾਂਦੇ ਆ। ਤੇ ਇਸ ਤਰ੍ਹਾਂ ਆਪਾਂ ਪਾ ਦਿਆਂਗੇ ਜੀ ਵਿੱਚ ਇਹਦੇ।
ਤੇ ਹਲਕਾ ਜਿਹਾ ਹੱਥ ਨਾਲ ਹਿਲਾਉਣਾ ਜੀ ਕੇਰਾਂ ਆਪਾਂ, ਤੇ ਗੈਸ ਆਪਾਂ ਥੋੜਾ ਜਿਹਾ ਘੱਟ ਤੇ ਕਰ ਦੇਣਾ ਕੇਰਾਂ। ਆ ਦੇਖੋ, ਤੇਲ ਫਿਰ ਵੀ ਆਪਣਾ ਬਹੁਤ ਗਰਮ ਹੋ ਗਿਆ ਸੀਗਾ। ਬਸ ਇਸ ਗੱਲ ਦਾ ਜ਼ਰੂਰ ਖਿਆਲ ਰੱਖਿਓ ਵੀ ਤੇਲ ਜ਼ਿਆਦਾ ਨਹੀਂ ਗਰਮ ਕਰਨਾ। ਤੇ ਬਾਕੀ ਆਪਾਂ ਇਹਨੂੰ ਇੱਕ ਵਾਰੀ 'ਚ ਵੀ ਫਰਾਈ ਕਰ ਸਕਦੇ ਹਾਂ ਵੀ, ਤੇ ਜੇ ਵੀ ਆਪਾਂ ਚਾਹੁੰਦੇ ਹਾਂ ਵੀ ਨਹੀਂ ਇੱਕ ਵਾਰ 'ਚ ਕਰਨਾ ਹਨਾ, ਤੇ ਫਿਰ ਆਪਾਂ ਇਹਨਾਂ ਨੂੰ ਇੱਕ ਵਾਰ ਵੀ ਹਲਕੇ ਜਿਹੇ ਬਰਾਊਨ ਕਰਕੇ ਤੇ ਕੱਢ ਸਕਦੇ ਹਾਂ, ਤੇ ਦੁਬਾਰਾ ਫੇਰ ਆਪਾਂ ਕਰ ਸਕਦੇ ਹਾਂ ਦੂਰੀ ਵਾਰ। ਆ ਵੇਖੋ, ਜਿਵੇਂ ਇਸ ਤਰ੍ਹਾਂ ਹੋ ਜਾਣ ਨਾ, ਕੇਰਾ ਇਹਨਾਂ ਨੂੰ ਕੱਢ ਸਕਦੇ ਹਾਂ ਇਸ ਤਰ੍ਹਾਂ। ਜੇ ਦੁਬਾਰਾ ਕਰਨੇ ਹੋਣ ਫਿਰ ਆਪਾਂ ਸਾਰੇ ਇੱਕ ਵਾਰ ਇਸ ਤਰ੍ਹਾਂ ਬਣਾ ਬਣਾ ਕੱਢ ਕੇ ਤੇ ਦੁਬਾਰਾ ਫੇਰ ਆਪਾਂ ਤੇਲ ਦੇ ਵਿੱਚ ਪਾ ਸਕਦੇ ਹਾਂ। ਤੇ ਪਰ ਆਪਾਂ ਤਾਂ ਇੱਕ ਵਾਰ ਹੀ ਕਰਾਂਗੇ, ਇਹ ਆਪਣੀ ਮਰਜ਼ੀ, ਆਪਾਂ ਦੁਬਾਰਾ ਵੀ ਕਰ ਸਕਦੇ ਹਾਂ। ਜਿਵੇਂ ਕਿ ਆਪਾਂ ਰੈਸਟੋਰੈਂਟ ਤੋਂ ਲਿਆਉਂਦੇ ਹਾਂ, ਕੇਰਾਂ ਉਹਨਾਂ ਦੇ ਵੇਖ ਥੋੜ੍ਹੇ ਜਿਹੇ ਵੀ ਬਣਾ ਕੇ ਰੱਖੇ ਹੁੰਦੇ ਕੱਚੇ ਜਿਹੇ ਕਰਕੇ, ਤੇ ਬਾਅਦ 'ਚ ਫੇਰ ਦੁਬਾਰਾ ਵੀ ਗਰਮ ਕਰਕੇ ਜਦੋਂ ਦਿੰਦੇ ਉਦੋਂ ਫੇਰ ਪਕਾ ਦਿੰਦੇ ਆ ਹਨਾ। ਤੇ ਇਸ ਤਰ੍ਹਾਂ ਵੀ ਆਪਾਂ ਕਰ ਸਕਦੇ ਹਾਂ, ਤੇ ਉਵੇਂ ਵੀ ਬਹੁਤ ਵਧੀਆ ਸਵਾਦ ਬਣਦੇ ਤੇ ਇਸ ਤਰ੍ਹਾਂ ਵੀ। ਲਓ ਜੀ, ਇਸ ਤਰ੍ਹਾਂ ਤੇ ਆਹ ਦੇਖੋ ਆਪਾਂ ਬਣਾ ਲਏ ਜੀ, ਆਹ ਦੇਖੋ ਇਸ ਤਰ੍ਹਾਂ ਬਹੁਤ ਹੀ ਸੋਹਣੇ ਬਣ ਰਹੇ ਆ।
ਇੱਥੇ ਆਪਣੇ ਸਮੋਸੇ ਬਿਲਕੁਲ ਬਣ ਕੇ ਤਿਆਰ ਸੀ ਜੀ।
ਤੇ ਜੇ ਆਪਾਂ ਦੁਬਾਰਾ ਬਣਾਉਣੇ ਹੋਣ, ਅੱਗੇ ਵੀ ਦੱਸਿਆ, ਤਾਂ ਆਪਾਂ ਦੁਬਾਰਾ ਵੀ ਫਰਾਈ ਕਰ ਸਕਦੇ ਹਾਂ, ਪਰ ਆਪਾਂ ਇੱਕ ਵਾਰ ਹੀ ਕੀਤੇ ਆ।
ਤੇ ਇੱਕ ਵਾਰ ਜ਼ਰੂਰ ਇਹ ਰੈਸਪੀ ਨੂੰ ਟਰਾਈ ਕਰਕੇ ਤੁਸੀਂ ਵੀ ਦੇਖਿਓ, ਬਹੁਤ ਹੀ ਸਵਾਦ ਬਣੇ ਤੇ ਇੱਕ ਰੰਗ ਵੀ ਬਹੁਤ ਸੋਹਣਾ ਬਣਿਆ ਤੇ ਬਹੁਤ ਹੀ ਵਧੀਆ ਬਣੇ ਜੀ।
ਤੇ ਇਸ ਤਰ੍ਹਾਂ ਬਹੁਤ ਹੀ ਸੋਹਣਾ। ਤੇ ਵੀਡੀਓ ਪੂਰੀ ਦੇਖਿਓ ਜੀ ਤੇ ਦੱਸਿਓ ਵੀਡੀਓ ਕਿਵੇਂ ਬਣੀ ਜੀ।
ਤੇ ਜ਼ਰੂਰ ਕਮੈਂਟ ਕਰਕੇ ਦੱਸਿਓ ਸੋਹਣੇ ਸੋਹਣੇ ਕਿਵੇਂ ਲੱਗੀ ਜੀ ਵੀਡੀਓ।
ਲੱਗੀ ਵੀਡੀਓ ਤੇ ਇੱਕ ਵਾਰ ਜ਼ਰੂਰ ਇਹ ਰੈਸਪੀ ਟਰਾਈ ਕਰਕੇ ਦੇਖਿਓ, ਬਹੁਤ ਵਧੀਆ ਬਣਦੇ ਆ।
ਅੱਗੇ ਵੱਧ ਤੋਂ ਵੱਧ ਸ਼ੇਅਰ ਕਰਿਓ ਜੇ ਤੁਹਾਨੂੰ ਵਧੀਆ ਲੱਗੀ ਜੀ, ਤਾਂ ਕਿ ਆਪਾਂ ਅੱਗੇ ਤੋਂ ਵੀ ਹੋਰ ਵੀ ਤੁਹਾਨੂੰ ਵਧੀਆ ਵਧੀਆ ਚੀਜ਼ਾਂ ਬਣਾ ਕੇ ਦੱਸ ਸਕੀਏ।
ਕਈ ਵਾਰ ਬਣਾਏ ਇਸ ਤਰ੍ਹਾਂ ਘਰੇ। ਤੇ ਸਮੋਸੇ ਵੇਖਣ ਵੀਡੀਓ ਦੇਖਣ ਲਈ ਧੰਨਵਾਦ ਜੀ।
ਚੈਨਲ ਨੂੰ ਸਬਸਕ੍ਰਾਈਬ, ਲਾਈਕ ਜ਼ਰੂਰ ਕਰਿਓ ਜੀ।
ਤਦ ਤੱਕ ਲਈ ਸਤਿ ਸ਼੍ਰੀ ਅਕਾਲ।
ਧੰਨਵਾਦ ਜੀ। ਕੱਲ੍ਹ ਨੂੰ ਨਵੇਂ ਜੀ।